ਇਹ ਡੌਕਸ ਲੰਡਨ ਦਾ ਨੌਂ ਦੇ ਵਿੱਚ ਜਿਹੜੇ ਤੁਹਾਨੂੰ ਮਿਲਣੇ ਨੇਗੇ ਸਾਰੇ ਟ੍ਰਿਪਲ ਨਾਈਨ ਦੇ ਵਿੱਚ।
ਡੌਕਸਲ ਦਾ ਮੈਂ ਤਾਂ ਪਹਿਲਾਂ ਸੇਲ ਕੀਤਾ ਸੀ ਨਾ, ਹੁਣ ਆਹ ਬ੍ਰਾਂਡ ਆ ਗਿਆ, ਆਹ ਬ੍ਰਾਂਡ ਆ ਚੁੱਕਾ ਜੀ।
ਵੀ ਮਿੱਤਰੋ, ਬਠਿੰਡਾ ਦੀ ਸਭ ਤੋਂ ਵੱਡੀ ਦੁਕਾਨ ਤੇ ਲੈ ਕੇ ਆਏ ਆ, ਜਿੱਥੇ ਤੁਹਾਨੂੰ ਹੋਲਸੇਲ ਰੇਟਾਂ ਦੇ ਜਿਹੜੇ ਬੂਟ ਮਿਲਣੇ ਨੇ। ਦੁਕਾਨ ਦਿਖਾ ਦੀ ਇੱਕ ਵਾਰੀ ਇੱਧਰ ਨੂੰ ਕੈਮਰਾ ਘੁਮਾ ਕੇ, ਤੇ ਬੂਟ ਤੁਹਾਨੂੰ ਮਿਲਣੇ ਨੇ ਹਰੇਕ ਸਾਈਜ਼ ਦਾ, ਤੇ ਜਿੱਦਾਂ ਦਾ ਵੀ ਬੂਟ ਚਾਹੀਦਾ ਹਨਾ, ਸਪੋਰਟ ਸ਼ੂਜ਼, ਲੈਦਰ ਦਾ ਸ਼ੂਜ਼, ਜਿੱਦਾਂ ਦੇ ਵੀ ਚਾਹੀਦੇ ਨੇ, ਤੇ ਸਾਰੇ ਸ਼ੂਜ਼ ਤੁਹਾਨੂੰ ਇੱਥੋਂ ਮਿਲਣੇ ਨੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣਗੇ। ਤੇ ਬਾਈ ਆਪਣੇ ਨਾਲ ਨੇ ਕਾਕੂ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੈ? ਸਿਹਤਾਂ ਹੋਰ ਸਿਹਤਾਂ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਵਾ ਬੂਟ ਸਾਰੇ ਮਤਲਬ ਸਾਰੇ ਨਵੇਂ ਹੀ ਲੱਗ ਰਹੇ ਹਨਾ, ਦੇਖ ਰਹੇ ਆਪਾਂ।
ਸਾਰੀ ਨਵੀਂ ਅਪਡੇਟ ਕਰਨ ਲੱਗੇ ਜੀ ਅੱਜ, ਸਾਰੀ ਨਵੀਂ ਅਪਡੇਟ ਹੈ ਜੀ।
ਹੂੰ ਅੱਛਾ, ਤੇ ਆ ਇੱਥੋਂ ਸ਼ੁਰੂ ਕਰ ਦਈਏ ਹਨਾ ਆਪਾਂ। ਆ ਤੁਸੀਂ ਦੇਖੋ ਇਹਦੇ ਵਿੱਚ, ਹੂੰ
ਹਾਂਜੀ ਹਾਂਜੀ ਬਾਈ ਜੀ, ਜਿਹੜੀ ਆ ਚੈਲਸੀਜ਼ ਆਈ ਸੀ ਚਾਰ ਸੌ ਨੜਿਨਵੇਂ ਰੁਪਏ ਦੇ, ਸੇਮ ਡੇ ਚੱਲੂਗਾ ਜੀ।
ਹੂੰ ਠੀਕ ਆ, ਚਲਸੀ ਦੇ ਵਿੱਚ ਸਾਈਜ਼ ਸਾਰੇ ਨਾ, ਕਲਰ ਬਲੈਕ ਹੀ ਹੈ, ਬਲੈਕ ਤੇ ਬਰਾਊਨ ਕਲਰ ਮਿਲੂਗਾ।
ਠੀਕ ਹੈ, ਉਹ ਸਾਈਜ਼ ਸਾਰੇ ਹੈ ਜੀ, ਬਲੈਕ ਤੇ ਬਰਾਊਨ ਜੀ,
ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਦੇਖੋ ਹਨਾ, ਇਹ ਵੀ ਤੁਹਾਨੂੰ ਲੈਦਰ ਦਾ ਸ਼ੂਜ਼ ਜਿਹੜਾ ਫੋਰਨਰ ਕੰਟਰੀਆਂ ਪਾਉਣਾ ਟ੍ਰਿਪਲ ਨਾਈਨ ਦਾ, ਟ੍ਰਿਪਲ ਨਾਈਨ ਦੇ ਵਿੱਚ।
ਲੈਦਰ ਦਾ ਜੀ। ਇਹ ਟ੍ਰਿਪਲ ਨਾਈਨ ਦੇ ਵਿੱਚ ਹੈ ਵੀਰ ਜੀ, ਟ੍ਰਿਪਲ ਨਾਈਨ ਦੇ।
ਤੇ ਆ ਆ ਗਏ, ਹੂੰ ਇਹ ਕੀ ਰੇਟ ਨੇ?
ਆ ਇੰਪੋਰਟਡ ਸ਼ੂਜ਼ ਹੈ ਜੀ, ਟ੍ਰਿਪਲ ਨਾਈਨ ਦੇ। ਜਦੋਂ ਮੈਂ ਪਹਿਲਾਂ ਵੀਡੀਓ ਸ਼ੂਟ ਕੀਤੀ ਸੀਗੀ ਟ੍ਰਿਪਲ ਨਾਈਨ ਦੇ ਵਿੱਚ ਜੀ।
ਟ੍ਰਿਪਲ ਨਾਈਨ ਦੇ ਵਿੱਚ ਜਿਹੜਾ ਮਰਜ਼ੀ ਸ਼ੂਜ਼ ਤੁਸੀਂ ਲਿਆ ਸਕਦੇ ਹੋ। ਆ ਦੇਖੋ ਸੋਹਣੇ ਸੋਹਣੇ ਸ਼ੂਜ਼ ਜਿਹੜੇ ਤੁਹਾਨੂੰ ਇੱਥੋਂ ਮਿਲਣੇ ਨੇ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਹਨਾ। ਬਾਜ਼ਾਰ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਸੋਲਾਂ ਸੌ ਦੇ ਜਿਹੜੇ ਇਹ ਮਿਲਣੇ ਨੇਗੇ, ਤੇ ਬਾਈ ਕੋਲੋਂ ਮਿਲਣਗੇ।
ਆਹ ਸਨੀਕਰ ਆ ਗਿਆ ਜੀ, ਆਹ ਦੇਖੋ ਬ੍ਰਾਂਡ,
ਹੂੰ ਆ ਦੇਖੋ ਤੁਸੀਂ, ਇਹ ਕਿੰਨੇ ਦਾ? ਇਹ ਵੀ ਟ੍ਰਿਪਲ ਨਾਈਨ ਦਾ।
ਟ੍ਰਿਪਲ ਨਾਈਨ ਦਾ ਦੇ ਦਾਂਗੇ।
ਤੇ ਆਹ ਖਾਸਾ ਵੱਡਾ ਬਾਈ ਯਾਰ ਇਹ ਵੀ।
ਆਹ ਲੇਡੀਜ਼ ਆ ਗਿਆ ਜੀ, ਲੇਡੀਜ਼ ਹੈ ਜੀ।
ਅੱਛਾ, ਲੇਡੀਜ਼ ਆ ਇਹ, ਇਹ ਲੇਡੀ ਸ਼ੂਜ਼ ਜਿੰਨਾ ਕੁੜੀਆਂ ਨੇ ਪਾਉਣਾ, ਤੇ ਇਹ ਟ੍ਰਿਪਲ ਨਾਈਨ।
ਬਾਹਰ ਆਸਤੇ ਕੁੜੀਆਂ ਬਾਹਰ ਵਗੈਰਾ ਬਾਹਰ ਜਾਂਦੀਆਂ, ਟ੍ਰਿਪਲ ਨਾਈਨ ਦੇ ਜੀ ਵੀ।
ਹੂੰ ਇਹ ਵੀ ਟ੍ਰਿਪਲ ਨਾਈਨ ਦੇ ਵਿੱਚ ਮਿਲ ਜਾਣਾ, ਜਿਨ੍ਹਾਂ ਨੇ ਬਾਹਰ ਜਾਂਦੀਆਂ ਕੁੜੀਆਂ ਜਾਂ ਇੱਥੇ ਪਾਉਣੇ ਨੇ ਉਹਨਾਂ ਵਾਸਤੇ ਵੀ ਹੈਗਾ। ਤਾਂ ਆਹ ਦੇਖੋ ਤੁਸੀਂ ਇਦਾਂ ਦੇ, ਹੂੰ
ਇੱਕ ਤੁਹਾਨੂੰ ਮੈਂ ਵੀਡੀਓ ਸ਼ੂਟ ਕੀਤੀ ਸੀ ਇਹ ਸੱਤ ਸੌ ਨੜਿਨਵੇਂ ਰੁਪਏ ਦੀ ਐਡੀਆਕਸ ਦਾ, ਤੇ ਸੱਤ ਸੌ ਨੜਿਨਵੇਂ ਰੁਪਏ ਜੀ ਦੇਖੋ ਐਡੀਆਕਸ ਦਾ।
ਇਹ ਸੱਤ ਸੌ ਨੜਿਨਵੇਂ ਆ ਵੀ ਸੇਮ ਹੀ ਆ, ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਮਿਲ ਜਾਣਾ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਆਹ ਦੇਖ ਲਓ ਟਾਈਗਰ, ਟਾਈਗਰ ਇਹ ਕੀ ਰੇਟ ਹੈ?
ਆਹ ਟਾਈਗਰ ਆ ਗਿਆ ਜੀ, ਟਾਈਗਰ ਹੈ ਜੀ, ਟ੍ਰਿਪਲ ਨਾਈਨ ਦੇ ਵਿੱਚ ਜੀ।
ਟ੍ਰਿਪਲ ਨਾਈਨ, ਟ੍ਰਿਪਲ ਨਾਈਨ ਦੇ ਵਿੱਚ ਆ ਲੱਗੇ ਦਿਖਾ ਦੀਆਂ ਪਏ ਨੇ ਜਿਹੜੇ ਤੁਹਾਨੂੰ ਟ੍ਰਿਪਲ ਨਾਈਨ ਹੈ ਸਾਰੇ, ਆਹ ਸਾਰੇ ਟ੍ਰਿਪਲ ਨਾਈਨ ਦੇ ਵਿੱਚ ਮਿਲਣੇ ਨੇ।
ਲੱਗੇ ਸਾਰੇ ਟ੍ਰਿਪਲ ਨਾਈਨ ਦੇ ਵਿੱਚ ਜੀ,
ਸੋਹਣੇ ਸੋਹਣੇ ਜਿਹੜੇ ਇਹਦੇ ਵਿੱਚ ਕਲਰ ਨੇ। ਆ ਦੇਖ ਲਓ ਬਲੈਕ ਦੇ ਵਿੱਚ ਆ ਨਾ, ਵਾਈਟ ਚ ਲੈਣਾ ਤੁਸੀਂ। ਆ ਦੇਖੋ ਇੰਨਾ ਸੋਹਣਾ ਇਹ ਸ਼ੂਜ਼ ਹੈ ਟ੍ਰਿਪਲ ਨਾਈਨ ਦੇ ਵਿੱਚ ਸਿਰਫ ਹਨਾ।
ਟ੍ਰਿਪਲ ਨਾਈਨ ਦੇ ਵਿੱਚ।
ਤੇ ਆ ਦੇਖੋ ਬਹੁਤ ਸੋਹਣੇ ਸੋਹਣੇ ਜਿਹੜੇ ਸ਼ੂਜ਼ ਤੁਹਾਨੂੰ ਮਿਲਣੇ ਨੇ ਸਿਰਫ ਟ੍ਰਿਪਲ ਨਾਈਨ ਦੇ ਵਿੱਚ ਮਿਲਣੇ ਨੇ। ਜਿੱਦਾਂ ਦਾ ਵੀ ਕਲਰ ਚਾਹੀਦਾ ਸਾਰੇ ਤਕਰੀਬਨ।
ਇੱਕ ਓਗੀ ਆ ਗਿਆ ਜਿਹੜਾ ਫੇਮਸ ਜੁੱਤਾ ਮੁੰਡਿਆਂ ਦਾ, ਓਗੀ, ਓਗੀ ਮਾਡਲ ਬੱਚਿਆਂ ਦਾ ਬਹੁਤ ਪਾਉਂਦੇ, ਟ੍ਰੈਂਡਿੰਗ ਦਾ ਮਾਡਲ ਹੈ ਜੀ ਇਹ।
ਹੂੰ ਹੋਗੀ ਇਹ ਬਹੁਤ ਪਾਉਂਦੇ ਮਿਲਾ ਨਾ ਅੱਜ ਕੱਲ੍ਹ ਟ੍ਰਿਪਲ ਨਾਈਨ ਹਨਾ, ਟ੍ਰਿਪਲ ਨਾਈਨ ਆ ਵੀ ਦੇਖ ਲਓ ਤੁਸੀਂ ਟ੍ਰਿਪਲ ਨਾਈਨ ਦੇ ਵਿੱਚ।
ਇੱਕ ਲੋ ਐਡੀਆਕਸ ਵਾਲਾ ਟ੍ਰਿਪਲ ਨਾਈਨ ਦੇ ਵਿੱਚ ਵੀ।
ਤੇ ਹੋਰ ਤੁਸੀਂ ਦੇਖੋ ਹਨਾ, ਆ ਦੇਖੋ ਬਹੁਤ ਪਿਆਰੇ ਪਿਆਰੇ ਜਿਹੜੇ ਕਲਰ ਦੇ ਵਿੱਚ ਜਿਹੜੇ ਤੁਹਾਨੂੰ ਬੂਟ ਮਿਲਣੇ ਆ ਟ੍ਰਿਪਲ ਨਾਈਨ ਹਨਾ।
ਆਹ ਦੇਖੋ ਨਾਈਕੀ ਏਅਰ ਜੋੜਨ ਵਾਲਾ ਹਾਈ ਨੈਕ ਵਾਲਾ ਹੈ ਜੀ,
ਤੇ ਆਹ ਦੇਖੋ ਇਹ ਵੀ ਤੁਹਾਨੂੰ ਟ੍ਰਿਪਲ ਨਾਈਨ ਦੇ ਵਿੱਚ ਮਿਲਣਾ ਗਾ।
ਟ੍ਰਿਪਲ ਨਾਈਨ ਚ ਦੇ ਦਾਂਗੇ।
ਤਾਂ ਜਿੰਨੇ ਵੀ ਪਏ ਆ ਸਾਰੇ ਇੱਕ ਵਾਰੀ ਦਿਖਾ ਦੀ, ਆਹ ਜਿੰਨੇ ਪਏ ਆ ਇੱਥੇ ਸਾਰੇ ਤੁਹਾਨੂੰ ਟ੍ਰਿਪਲ ਨਾਈਨ ਦੇ ਵਿੱਚ ਬੂਟ ਮਿਲਣੇ ਨੇ, ਜਿਹੜਾ ਇੱਥੋਂ ਮਿਲ ਜਿਹੜਾ ਤੁਹਾਡੇ ਪੈਰ ਦੇ ਵਿੱਚ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਇੱਧਰ ਪਏ ਨੇ ਹਨਾ, ਆਹ ਦੇਖੋ ਆਹ ਪਏ ਨੇ ਜਿਹੜੇ ਜਿੰਨੇ ਵੀ ਸ਼ੂਜ਼ ਤੁਸੀਂ ਇੱਥੇ ਦੇਖ ਰਹੇ ਹੋ
ਤਿੰਨ ਸੌ ਨੜਿਨਵੇਂ ਰੁਪਏ ਦਾ ਮਾਡਲ ਹੈ ਜੀ ਇਹ।
ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਲੋਹੜੀ ਤੱਕ ਬਾਈ ਦੀ ਆਫਰ ਹੈ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਆਹ ਜਿਹੜੇ ਵੀ ਪਏ ਨੇ ਇਹਦੇ ਵਿੱਚ ਸਪੋਰਟ ਸ਼ੂਜ਼ ਨੇ ਤੇ ਲੈਦਰ ਦੇ, ਜਿਹੜਾ ਵੀ ਤੁਹਾਡੇ ਪੈਰ ਦੇ ਵਿੱਚ ਆ ਗਿਆ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਸੀਂ ਇੱਥੋਂ ਲਿਜਾ ਸਕਦੇ ਹੋ ਹਨਾ। ਤੇ ਆਹ ਦੇਖ ਲਓ ਤੁਸੀਂ ਇਹਦੇ ਵਿੱਚ ਵੀ ਜਿਹੜੇ ਤੁਹਾਨੂੰ ਇਹ 'ਚ ਕੱਕ ਬਾਈ।